ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਅੱਜ ਮੈਂ ਤੁਹਾਨੂੰ ਦਿਖਾਊਂਗਾ ਕਿੰਨੀ ਕੁਆਂਟਿਟੀ ਹੈ ਜੀ ਆਪਣੇ ਕੋਲ। ਆਹ ਪੁਰਾਣੇ ਸਮਿਆਂ ਦੇ ਨੋਟ ਦੀ ਗੱਲ ਕੀਤੀ ਜਾਵੇ ਜੀ, ਦੋ ਪੀਸ, 4, 2 6, 2 8, 2 10, 2 12, 2 14 ਤੇ 2 16 ਜੀ ਤੇ 2 18 ਪੀਸ ਜੀ। ਇਹ ਤੁਸੀਂ 18 ਪੀਸ ਦੇਖ ਲਿਆ ਜੀ। ਆਹ ਛੇ ਪੀਸਾਂ ਦੀ, ਪੰਜਾਂ ਪੀਸਾਂ ਦੀ ਲਾਈਨ ਆ ਜੀ। 1 ਪੰਜਾ 5, 10, 5 15, 5 20, 5 25, 25 5 30, 30 5 35, 35 5 40, 40 ਤੇ 5 45 ਜੀ। 45 ਪੀਸ ਤੁਸੀਂ ਦੇਖ ਲਏ। ਆਹ ਲਓ ਜੀ, 46, 47, 48, 49 ਤੇ 50 ਜੀ। 50 ਪੀਸ ਇਹ ਹੋ ਗਏ ਤੇ ਪੰਜ ਨਵੇਂ ਨੋਟ ਹੋ ਗਏ ਜੀ। ਲਓ ਜੀ, 2 2 4, 2 6 1, 7 ਪੀਸ ਜੀ। 2 ਸੱਤੇ 14, 3 ਸੱਤਾ 21, 4 ਸੱਤਾ 28, 5 ਸੱਤਾ 35, 36, 37, 38, 39, 40, 41, 42, 43, 44, 45 ਤੇ ਇੱਕ 46 ਨੋਟ ਆ ਜੀ, 2 ਰੁਪਏ ਦੇ। ਗੱਲ ਕੀਤੀ ਜਾਵੇ 5 ਰੁਪਏ ਦੀ ਜੀ, ਆਹ ਦੇਖੋ, ਬਹੁਤ ਪੁਰਾਣਾ ਨੋਟ ਵੀ ਆਪਣੇ ਕੋਲ। ਇੱਕ ਲਾਈਨ 'ਚ ਛੇ ਲੱਗੇ ਹੋਏ ਆ ਜੀ। ਇੱਕ ਛਿਕਾ ਛਿਕਾ, ਦੋ ਛਿਕੇ 12, ਤਿੰਨ ਛਿਕੇ 18, ਚਾਰ ਛਿਕਾ 24, ਪੰਜੋ ਛਿਕਾ 30, ਛੇ ਛਿਕਾ 36, ਦੋ ਇੱਧਰ ਪਏ ਆ ਜੀ, 38 ਪੀਸ ਹੋ ਗਏ ਜੀ। ਲਓ ਜੀ, ਹੁਣ ਪੁਰਾਣੇ ਨੋਟ 10 ਰੁਪਏ ਦੇ ਜੀ, ਛੇ ਦੀ ਲਾਈਨ ਲੱਗੀ ਹੋਈ ਆ ਜੀ। ਇੱਕ ਛਿਕਾ ਛਿਕਾ, ਦੋ ਛਿਕੇ 12, ਤਿੰਨ ਛਿਕੇ 18 ਜੀ, ਚਾਰ ਛਿਕਾ 24, 25, 26, 27, 28 ਤੇ 29 ਪੀਸ ਜੀ। ਪੁਰਾਣੇ ਨੋਟ ਦੀ ਗੱਲ ਕੀਤੀ ਜਾਵੇ ਜੀ, 100 ਰੁਪਏ ਦਾ ਇੱਕ ਨੋਟ ਆ ਜੀ ਤੇ 50 ਰੁਪਏ ਦੇ ਤੁਹਾਡੇ ਸਾਹਮਣੇ ਆ ਜੀ ਛੇ ਨੋਟ ਆ, ਜੋ ਕਿ ਬਹੁਤ ਜ਼ਿਆਦਾ ਪੁਰਾਣੇ ਹਨ ਜੀ। ਤਿੰਨ ਨੋਟ ਇੱਧਰ ਆ ਜੀ ਤੇ ਤਿੰਨ ਨੋਟ ਇੱਧਰ ਆ, ਛੇ ਨੋਟ ਪੁਰਾਣੇ ਤੇ ਇੱਕ 100 ਰੁਪਏ ਦਾ ਜੀ। ਤੇ ਆਹ ਵੀ ਨੋਟ ਉਸ ਤੋਂ ਬਾਅਦ ਆਇਆ ਸੀਗਾ ਜੀ। ਇਸ ਦੇ ਵੀ ਤੁਹਾਨੂੰ ਨੋਟ ਦਿਖਾ ਦਿੰਦੇ ਜੀ। ਚਾਰ ਨੋਟ ਹਨ, ਦੋ ਇਹ ਆ ਜੀ ਤੇ ਦੋ ਆਹ ਪਏ ਆ ਜੀ, ਚਾਰ ਨੋਟ। ਤੇ ਆਹ ਵੀ 20 ਰੁਪਏ ਦਾ ਬੰਦ ਹੋ ਚੁੱਕਾ ਜੀ। ਇਹ 20 ਰੁਪਏ ਦੇ ਦੋ ਨੋਟ, ਦੋ ਚਾਰ, ਕਿੰਨੇ ਹੋ ਗਏ ਜੀ? ਛੇ, ਛੇ ਤੇ ਦੋ ਅੱਠ ਨੋਟ ਜੀ। ਆਹ ਪੁਰਾਣਾ 500 ਰੁਪਏ ਦਾ ਨੋਟ ਆ ਜੀ, ਜੋ ਕਿ ਦੋ ਪੀਸ ਆ।
786 ਵਾਲਾ 200 روپے دا اک آ تے 100 روپے دا اک آ جی۔ 50 روپے دے نوٹ، چار نوٹ ایدھر پئے آ جی، 786 ਤੇ ਸਟਾਰ والے ਨੋਟ ਤੇ تن آہ ਪਏ ਆ ਜੀ। ایہہ ਟੋਟਲ ਹੋ ਗਏ ਜੀ ست ਨੋਟ। ਨਵੇਂ ਨੋਟ 20 ਰੁਪਏ ਦੇ 786, اک ਨੋਟ ਆਹ ਆ ਜੀ ਤੇ ਤਿੰਨ ਨੋਟ ਆਹ ਪਏ ਆ ਜੀ। ਚਾਰ ਨੋਟ ਇਹ ਹੋ ਗਏ ਜੀ। ਤੇ 10 ਰੁਪਏ ਦੀ ਗੱਲ ਕੀਤੀ ਜਾਵੇ, ਇੱਕ ਆਹ ਬਹੁਤ ਪੁਰਾਣਾ ਨੋਟ ਆ ਜੀ, 786 ਰੁਪਏ ਦਾ। ਚਾਰ ਨੋਟ ਆਹ ਆ ਜੀ, ਪੰਜ ਨੋਟ ਤੇ ਦੋ ਨੋਟ ਆਹ ਪਏ ਆ ਜੀ 786 ਦੇ। ਸੱਤ ਨੋਟ ਤੁਸੀਂ ਦੇਖ ਲਿਆ ਜੀ। ਵਿਦੇਸ਼ੀ ਨੋਟ ਔਰ ਕਰੰਸੀ ਦੀ ਗੱਲ ਕੀਤੀ ਜਾਵੇ, ਦੇਖੋ ਜੀ, ਤੁਹਾਡੇ ਸਾਹਮਣੇ ਆ। ਚਾਰ ਨੋਟ ਆਹ ਪਏ ਆ ਜੀ, ਚਾਰ ਨੋਟ ਆਹ ਆ ਜੀ ਤੇ ਤਿੰਨ ਨੋਟ ਇਹਦੇ ਪਿੱਛੇ ਆ ਜੀ। ਟੋਟਲ 11 ਪੀਸ ਆ ਜੀ। ਲਓ ਜੀ, ਪੂਰਾ ਬੈੱਡ ਭਰ ਹੋ ਗਿਆ ਜੀ ਨੋਟਾਂ ਨਾਲ। ਇਹ ਤਾਂ ਸਿਰਫ ਨੋਟ ਆ ਜੀ ਤੇ ਸਿੱਕਿਆਂ ਦੀ ਵਾਰੀ ਹਲੇ ਬਾਕੀ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਜੋ ਕਿ ਮੇਰੇ ਭੈਣ ਭਰਾ, ਬਜ਼ੁਰਗ, ਬੱਚੇ ਸਾਰੇ ਇਸ ਵੀਡੀਓ ਨੂੰ ਦੇਖ ਰਹੇ ਆ। ਵੀਡੀਓ ਪਸੰਦ ਆਏ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ। ਧੰਨਵਾਦ ਜੀ। ਆਹ ਲਓ ਜੀ, ਆਪਣੇ ਸ਼ੁਰੂ ਹੋ ਗਏ 1 ਪੈਸਾ, 2 ਪੈਸੇ, 3 ਪੈਸੇ। ਪੁਰਾਣੇ ਸਿੱਕੇ 1 ਪੈਸਾ, 1 ਆਨਾ, 1 ਪੈਸਾ, 2 ਪੈਸੇ, 3 ਪੈਸੇ, 5 ਪੈਸੇ, 10 ਪੈਸੇ, 20 ਪੈਸੇ, 25 ਪੈਸੇ, 50 ਪੈਸੇ, 1 ਰੁਪਿਆ ਜੀ, 2 ਰੁਪਏ, 5 ਰੁਪਏ, 10 ਰੁਪਏ, 20 ਰੁਪਏ ਤੇ ਕੁਝ ਵਿਦੇਸ਼ੀ coin. ਤੇ ਤੁਹਾਨੂੰ ਮੈਂ ਪੁਰਾਣੇ ਜ਼ਮਾਨੇ ਦਾ ਸਮਾਨ ਵੀ ਇਸੇ ਵੀਡੀਓ 'ਚ ਦਿਖਾ ਦੇਣਾ ਜੀ। ਲਓ ਜੀ, ਵਿਦੇਸ਼ੀ coin ਵੀ ਦੇਖੋ। ਲਓ ਜੀ, ਲਓ ਜੀ, ਪੁਰਾਣੇ ਜ਼ਮਾਨੇ ਦੀ ਮਧਾਣੀ ਆ ਜੀ। ਆਹ ਬਹੁਤ ਸਮੇਂ ਪਹਿਲੇ ਆਪਾਂ ਕਲਮ ਨਾਲ ਲਿਖਦੇ ਸੀਗੇ ਜੀ।
ਇਹ ਸਿਆਹੀ ਆ ਜੀ, ਆਹ ਕਲਮ ਆ, ਆਹ ਸਲੇਟੀਆਂ ਆ ਜੀ, ਆਹ ਗਾਚੀ ਦੇਖ ਸਕਦੇ ਹੋ, ਕੌਡੀਆਂ ਵੀ ਦੇਖ ਸਕਦੇ ਹੋ। ਪੁਰਾਣੇ ਜ਼ਮਾਨੇ ਦੀ ਫੱਟੀ, ਪੁਰਾਣੇ ਜ਼ਮਾਨੇ ਦੇ ਸਪੀਕਰ। ਲਓ ਜੀ, ਆਹ ਟੀਵੀ ਵੀ ਦੇਖ ਸਕਦੇ ਹੋ ਪੁਰਾਣੇ ਜ਼ਮਾਨੇ ਦਾ। ਲਓ ਜੀ, ਇਸ ਦੇ ਅੰਦਰ ਕੈਸਟ ਵੀ ਹੈ, ਜੇ ਕਹੋ ਤਾਂ ਦਿਖਾ ਵੀ ਦਿੰਦੇ ਆ ਜੀ। ਲਓ ਜੀ, ਆਈਡੀਆ ਦਾ ਪੁਰਾਣੇ ਜ਼ਮਾਨੇ ਦਾ ਰੇਡੂਆ ਜੀ, ਉੱਪਰ ਵੀ ਰੇਡੂਆ ਦੇਖ ਸਕਦੇ ਹੋ ਤੇ ਇਹਦੇ ਸੈੱਲ ਦੇਖ ਸਕਦੇ ਹੋ ਜੀ ਪੁਰਾਣੇ ਜ਼ਮਾਨੇ ਦੇ, ਜੋ ਕਿ ਬਹੁਤ ਚੀਜ਼ਾਂ ਸਾਂਭ ਕੇ ਰੱਖੀਆਂ ਆ। ਹਲੇ ਕੁਝ ਹੋਰ ਚੀਜ਼ਾਂ ਵੀ ਆ ਜੀ, ਖਿਡੌਣੇ ਬਣਾਏ ਆ ਜੀ ਆਪਾਂ ਮਿੱਟੀ ਦੇ। ਪੁਰਾਣੇ ਜ਼ਮਾਨੇ ਦੀ ਪੱਖੀ ਵੀ ਦੇਖ ਸਕਦੇ ਹੋ ਜੀ, ਕੈਸਟ ਵੀ ਦੇਖ ਸਕਦੇ ਹੋ, ਬਿਲਕੁਲ ਸਹੀ ਕੈਸਟ ਆ ਜੀ। ਅੰਮ੍ਰਿਤਾ ਵਿਰਕ ਦੀ ਆ ਜੀ ਕੈਸਟ ਇਹ। ਪੁਰਾਣੇ ਸਮਿਆਂ ਦਾ ਸਮਾਨ ਤੁਸੀਂ ਦੇਖ ਸਕਦੇ ਹੋ, ਜੋ ਕਿ ਪੁਰਾਣੇ ਸਮੇਂ ਬਹੁਤ ਹੀ ਵਧੀਆ ਹੁੰਦੇ ਸੀ। ਇੱਕ ਜਣਾ ਕਮਾਉਂਦਾ ਸੀ ਤੇ 10 ਜਣੇ ਖਾਂਦੇ ਸੀ, ਤੇ ਹੁਣ 10 ਹੀ ਕਮਾਉਂਦੇ ਆ ਜੀ ਤੇ 10 ਵੀ ਨਹੀਂ ਖਾਂਦੇ। ਇੰਨੀ ਮਹਿੰਗਾਈ ਹੋ ਗਈ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਪਸੰਦ ਆਏ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ। ਧੰਨਵਾਦ ਜੀ। ਤੁਹਾਡਾ ਆਪਣਾ ਅਜੇ, Old coin Ajay Kumar ਜੀ। ਲਓ ਜੀ, ਬੱਚਿਆਂ ਦੇ ਪੁਰਾਣੇ ਜ਼ਮਾਨੇ ਦੀ ਤਰ੍ਹਾਂ ਆਪਾਂ ਖਿਡੌਣੇ ਬਣਾਏ ਆ ਜੀ, ਜੋ ਤੁਸੀਂ ਦੇਖ ਰਹੇ ਹੋ। ਆਹ ਕੇਤਲੀ ਤਾਂ ਬੜੀ ਮਿਹਨਤ ਨਾਲ ਬਣੀ ਆ ਜੀ, ਛੇ-ਸੱਤ ਵਾਰੀ ਟੁੱਟ ਗਈ ਜੀ, ਫੇਰ ਜਾ ਕੇ ਬਣੀ ਹੈ ਇਹ ਕੇਤਲੀ। ਵੀਡੀਓ ਨੂੰ ਪਸੰਦ ਆਏ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਜੀ। ਦੇਖੋ ਜੀ, ਆਹ ਤਵਾ ਆ, ਬਹੁਤ ਹੀ ਸੁੰਦਰ ਤਵਾ।